ਜਦੋਂ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਨੇ ਰਾਜੇ ਦੇ ਦਰਬਾਰ ਵਿੱਚ ਇਹ ਸਿੱਧ ਕਰ ਦਿੱਤਾ ਕਿ ਜਿਸ ਦੇ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਹੈ, ਜਿਸ ਦਾ ਜੀਵਨ ਉੱਚਾ ਸੁੱਚਾ ਹੈ, ਉਹ ਹੀ ਪੂਜਣ ਯੋਗ ਹੈ। ਜਿਸ ਦੇ ਹਿਰਦੇ ਵਿੱਚ ਵਿਕਾਰ ਹਨ, ਗਲਤ ਵਿਚਾਰ ਹਨ, ਜੋ ਬੁਰੇ ਕਰਮ ਕਰਦਾ ਹੈ, ਅਸਲ ਵਿੱਚ ਉਹ ਹੀ ਨੀਚ ਹੈ। ਜਿਸ ਦੇ ਹਿਰਦੇ ਵਿੱਚ ਪਰਮੇਸ਼ਰ ਪ੍ਰਗਟ ਹੋ ਗਿਆ, ਉਹ ਪੂਜਣ ਯੋਗ ਹੈ। ਇਹ ਵਿਚਾਰਾਂ ਤੋਂ ਪ੍ਰਭਾਵਿਤ ਹੋ ਕੇ ਪੰਡਤਾਂ ਦੇ ਮਹਾਨ ਵਿਦਵਾਨ ਪ੍ਰਧਾਨ ਪੰਡਤ ਨੇ ਆਪਣੇ ਆਸਣ ਤੋਂ ਉੱਠ ਕੇ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਨੂੰ ਸਤਿਕਾਰ ਸਹਿਤ ਨਮਸਕਾਰ ਕਰ ਦਿੱਤੀ ਤੇ ਆਪਣੇ ਸਾਥੀਆਂ ਨੂੰ ਵੀ ਕਿਹਾ ਕਿ ਜਾਤ ਦਾ ਅਭਿਮਾਨ ਛੱਡੋ, ਪਰਮੇਸ਼ਰ ਦੀ ਰਜ਼ਾ ਨੂੰ ਮੰਨੋ। ਸ੍ਰੀ ਗੁਰੂ ਰਵਿਦਾਸ ਪਰਮੇਸ਼ਰ ਦੇ ਸੱਚੇ ਭਗਤ ਹਨ, ਇਹ ਹੁਣ ਪੂਜਣ ਯੋਗ ਹੋ ਗਏ ਹਨ। ਤੇ ਇਸ ਤਰ੍ਹਾਂ ਸਤਿਗੁਰੂ ਰਵਿਦਾਸ ਮਹਾਰਾਜ ਨੇ ਉਹ ਕਾਸ਼ੀ ਬਨਾਰਸ ਦੇ ਉੱਤੇ ਆਪਣੇ ਵਿਚਾਰਾਂ ਦੇ ਨਾਲ ਜਿੱਤ ਪ੍ਰਾਪਤ ਕੀਤੀ। ਸਤਿਗੁਰ ਜਿੱਤ ਲਏ ਕਨਾ ਬਨਾਰਸ ਕਾਸ਼ੀ, ਸਬਦਾਂ ਦੀ ਜੰਗ ਲੜ ਕੇ। ਸਤਿਗੁਰ ਜਿੱਤਿਆ ਬਨਾਰਸ ਕਾਸ਼ੀ, ਸਬਦਾਂ ਦੀ ਜੰਗ ਲੜ ਕੇ। ਸਤਿਗੁਰ ਜਿੱਤਿਆ ਬਨਾਰਸ ਕਾਸ਼ੀ, ਸਬਦਾਂ ਦੀ ਜੰਗ ਲੜ ਕੇ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।